ਤੋਂ ਬਾਅਦ ਹੁਣ ਫਸਲਾਂ ਦੇ ਉੱਤੇ ਚਾਈਨਾ ਵਾਇਰਸ ਦੀ ਜੋ ਹੈ ਮਾਰ ਪੈ ਰਹੀ ਹੈ। Bhawanigarh Lehragaga ਦੇ ਵਿੱਚ 90% ਫਸਲ ਤਬਾਹ ਹੋ ਗਈ ਹੈ। ਵਾਇਰਸ ਕਰਕੇ ਝੋਨੇ ਦੀ ਫਸਲ ਦਾ ਜੋ ਹੈ ਕੱਦ ਨਹੀਂ ਵੱਧ ਰਿਹਾ। ਪੀੜਤ ਕਿਸਾਨਾਂ ਨੇ ਸਰਕਾਰ ਤੇ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਕਿਸਾਨ ਖੁਦਕੁਸ਼ੀਆਂ ਨਾ ਕਰਨ ਤਾਂ ਹੋਰ ਕੀ ਕਰਨ। ਸੋ ਸਰਕਾਰ ਵੱਲੋਂ ਕੋਈ ਮਦਦ ਨਾ ਮਿਲਣ ਦੇ ਉੱਤੇ ਕਿਸਾਨਾਂ ਨੇ ਸਵਾਲ ਚੁੱਕੇ ਨੇ।
ਇਸ ਟਾਈਮ ਸੰਗਰੂਰ ਜ਼ਿਲ੍ਹੇ ਦੇ ਬਲਾਕ Bhawanigarh ਦੇ ਪਿੰਡ ਕਾਕੜੇ ਦੇ ਵਿੱਚ ਖੜ੍ਹੇ ਹਾਂ, ਜਿੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਲੱਗਿਆ ਕਿ ਬੋਨੇ ਰੋਗ ਨੇ ਕਿਸਾਨਾਂ ਨੂੰ ਰੋਣ ਲਈ ਮਜਬੂਰ ਕਰ ਦਿੱਤਾ। ਇੱਕ ਪਾਸੇ ਫਸਲ ਹੈ ਜਿਹੜੀ ਉਹ ਪੱਕਣ ਵਾਲੀ ਹੈ, ਤਿਆਰ ਹੋਣੀ ਸੀ, ਤੇ ਦੂਜੇ ਪਾਸੇ ਜੇ ਫਸਲ ਦੇ ਹਾਲਾਤ ਤੁਹਾਨੂੰ ਦਿਖਾਈਏ ਕਿ ਕੋਈ ਸਿੱਟਾ ਵੀ ਉਹਦੇ ਨਿਕਲਣ ਨੂੰ ਤਿਆਰ ਨਹੀਂ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦੇ ਵਿੱਚ ਅਸੀਂ ਜ਼ਰੂਰ ਦਿਖਾਵਾਂਗੇ ਕਿ ਇਹ ਜਿਹੜਾ ਬੋਨਾ ਰੋਗ ਹੈ, ਤੁਸੀਂ ਦੇਖੋ ਕਿ ਇਹ ਜਿਹੜੀ ਜੀਰੀ ਹੈ ਬਿਲਕੁਲ ਖਤਮ ਹੋ ਚੁੱਕੀ ਹੈ, ਝੋਨੇ ਦੀ ਫਸਲ ਹੈ ਜਿਹੜੀ ਖਰਾਬ ਹੋ ਚੁੱਕੀ ਹੈ, ਜਿਹੜੇ ਜੜ੍ਹਾਂ ਨੇ ਇਹਦੀਆਂ ਸੁੱਕਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪਰ ਮਹਿੰਗੀਆਂ ਸਪਰੇਹਾਂ ਕਰਕੇ ਯੂਨੀਵਰਸਿਟੀ ਤੋਂ ਰਿਕਮੈਂਡਡ ਦਵਾਈਆਂ ਪਾ ਕੇ ਵੀ ਪੱਲੇ ਕੀ ਪਿਆ, ਤਾਂ ਫੂਸ ਕਹਿ ਸਕਦੇ ਹਾਂ, ਫਸਲ ਦਾ ਫੂਸ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤਕਰੀਬਨ ਪੰਜਾਬ ਦੇ ਵਿੱਚ ਜ਼ਿਆਦਾ ਨਹੀਂ ਤਾਂ 50% ਤੋਂ ਜ਼ਿਆਦਾ ਬੋਨਾ ਰੋਗ ਹੈ ਜਿਹੜਾ ਫਸਲ ਨੂੰ ਪੈ ਚੁੱਕਿਆ। ਮਹਿੰਗੀਆਂ ਮਹਿੰਗੀਆਂ ਸਪਰੇਹਾਂ ਕਰਕੇ ਜਿਹੜੇ ਕਿਸਾਨ ਨੇ ਉਹ ਅੱਕ ਚੁੱਕੇ ਨੇ, ਥੱਕ ਚੁੱਕੇ ਨੇ, ਕਰਜ਼ਾਈ ਹੋ ਚੁੱਕੇ ਨੇ। ਸਾਡੇ ਨਾਲ ਨੌਜਵਾਨ ਜਿਹੜੇ ਕਿਸਾਨ ਨੇ ਉਹਨਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਲਾਲੀ ਸਕਰੌਦੀ ਜੀ, ਕਿਸਾਨ ਆਗੂ।
ਲਾਲੀ, ਕਿਵੇਂ ਦੇਖਦੇ ਹੋ ਕਿ ਜਿਹੜਾ ਬੋਨਾ ਰੋਗ ਹੈ, ਤੇਲਾ ਰੋਗ ਹੈ, ਤੇਲਾ ਰੋਗ ਤੱਕ ਤਕਰੀਬਨ ਕਈ ਸਾਲਾਂ ਤੋਂ ਪਿਛਲਿਆਂ ਤੋਂ ਮਾਰ ਕਰਦਾ ਆ ਰਿਹਾ ਤੇ ਹਲਦੀ ਰੋਗ ਵੀ ਪਿਆ ਹੋਇਆ ਇਸ ਵਾਰੀ ਪੰਜਾਬ ਨੂੰ। ਅੱਧਾ ਪੰਜਾਬ ਪਾਣੀ ਨੇ ਖਾ ਲਿਆ ਤੇ ਦੂਜਾ ਜਿਹੜੀ ਫਸਲ ਹੈ ਉਹ ਇਹਨਾਂ ਰੋਗਾਂ ਨੇ ਖਤਮ ਕਰਤੀ। ਤੁਸੀਂ ਕਿਵੇਂ ਇਸ ਚੀਜ਼ ਨੂੰ ਭਰਪਾਈ ਜਿਹੜੀ ਹੈ ਕਿਵੇਂ ਹੋ ਸਕਦੀ ਹੈ, ਕਿੰਨਾ ਕੁ ਨੁਕਸਾਨ ਹੋਣ ਦਾ ਖਾਸ ਹੈ?
ਇੱਕ ਪੰਜਾਬ ਨੂੰ ਸਿਆਸਤ ਨੇ ਮਾਰ ਰੱਖਿਆ ਵੀ ਪੰਜਾਬ ਕਿਸੇ ਲੋਟ ਉਜਾੜਿਆ ਜਾ ਸਕੇ। ਜਿਹੜਾ ਅੱਧਾ ਪੰਜਾਬ ਬਚਿਆ ਸੀ ਵੀ ਫਸਲ ਬਚੀ ਸੀ, ਉਹ ਪੰਜਾਬ ਦੇ ਇੱਕ ਇਹ ਕਿਸਾਨੀ ਆ ਜਿਹੜਾ ਰੋਗ ਪਿਆ, ਕਿਉਂਕਿ ਇਹੀ ਫਸਲਾਂ ਸਦੀਆਂ ਤੋਂ ਕਈ ਕਈ ਸਾਲਾਂ ਤੋਂ ਹੀ 20-20 ਸਾਲ ਤਾਂ ਇੱਕ ਇੱਕ ਵੈਰਾਈਟੀ ਨੂੰ ਬੀਜਦੇ ਨੂੰ ਹੋ ਗਏ, ਕਦੇ ਇਹ ਰੋਗ ਨਹੀਂ ਆਏ। ਇਸ ਵਾਰ ਇਹ ਰੋਗ ਜਿਵੇਂ ਕੋਈ ਪੰਜਾਬ ਨੂੰ ਬਰਬਾਦ ਕਰਨਾ ਹੋਵੇ, ਜਿਵੇਂ ਹੜ੍ਹਾਂ ਸਾਜ਼ਿਸ਼ ਦੇ ਅਧੀਨ ਲੋਕਾਂ ਨੇ ਰੌਲਾ ਪਾਇਆ ਵੀ ਹੜ੍ਹ ਸਿਆਸਤ ਦੇ ਅਧੀਨ ਲਿਆਂਦੇ ਗਏ ਨੇ, ਇਸੇ ਤਰ੍ਹਾਂ ਇਹ ਰੋਗ ਵੀ ਪੰਜਾਬ ਨੂੰ ਉਜਾੜੇ ਦਾ ਕਾਰਨ ਬਣ ਰਹੇ ਨੇ। ਪੰਜਾਬ ਦਾ ਜਿਹੜਾ ਅੱਧਾ